ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਆਪਾਂ ਉਮੀਦ ਕਰਦੇ ਹਾਂ ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਕਈ ਦਿਨਾਂ ਤੋਂ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਆਪਾਂ ਇਸ ਕਰਕੇ ਵੀਡੀਓ ਨਹੀਂ ਬਣਾਈ ਸੀ, 6 ਪੋਹ ਤੋਂ ਲੈ ਕੇ ਸਾਡੇ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਸੀ। ਗੁਰੂ ਸਾਹਿਬਾਂ ਦੀ ਕੁਰਬਾਨੀ ਨੂੰ ਯਾਦ ਕਰਦੇ ਹੋਏ ਆਪਾਂ ਉਹਨਾਂ ਦੇਣ ਨਹੀਂ ਦੇ ਸਕਦੇ, ਕਿਉਂਕਿ ਪਰਿਵਾਰ ਵਿਛੋੜਾ ਸੀ, ਬਹੁਤ ਵੱਡੀ ਦੁੱਖ ਦੀ ਗੱਲ ਸੀ। ਉਹਨਾਂ ਨੇ ਆਪਣਾ ਸਾਰਾ ਪਰਿਵਾਰ ਵਾਰ ਕੇ ਆਪਾਂ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਦਿੱਤਾ ਹੈ ਤੇ ਉਹਨਾਂ ਦਾ ਦੇਣ ਆਪਾਂ ਸਾਰੀ ਉਮਰ ਨਹੀਂ ਦੇ ਸਕਦੇ। ਤੇ ਇੱਕ ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਅੱਲਾ ਯਾਰ ਖਾਂ ਜੋਗੀ ਨੇ, ਉਹਨਾਂ ਨੇ ਬਹੁਤ ਸੋਹਣੀ ਕਲਮ ਦੇ ਨਾਲ ਆਪਣੀ ਕਲਮਬੰਦ ਕੀਤੀ ਹੈ, ਛੰਦਾਬੰਦੀ ਉਹਨਾਂ ਨੇ ਲਿਖੀ ਹੈ। ਕਹਿੰਦੇ, एक तीर्थ है हिंद में यात्रा के लिए, एक तीर्थ है हिंद में यात्रा के लिए, जहाँ बाप ने बच्चे कटाए खुदा के लिए, जहाँ बाप ने बच्चे कटाए खुदा के लिए। ਇਹ ਜਿਹੜੀ ਜੰਗ ਸੀ, ਇੱਕ ਸੱਚ ਦੀ ਜੰਗ ਉਹਨਾਂ ਨੇ ਕੀਤੀ ਹੈ ਤੇ ਆਪਾਂ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ ਤੇ ਉਹਨਾਂ ਦਾ ਦੇਣ ਆਪਾਂ ਨਹੀਂ ਦੇ ਸਕਦੇ ਸਾਰੀ ਉਮਰ। ਤੇ ਇਸ ਕਰਕੇ ਆਪਾਂ ਅਫਸੋਸ ਦੇ ਵਿੱਚ ਵੀਡੀਓ ਦੁਬਾਰਾ ਤੋਂ ਸਟਾਰਟ ਕਰਦੇ ਹਾਂ। ਤੇ ਆਪਾਂ ਅੱਜ ਸੋਹਣੇ ਸੋਹਣੇ ਤੁਹਾਡੇ ਵਾਸਤੇ ਰੰਗ, ਡਿਜ਼ਾਈਨ ਤੇ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਏ ਹਾਂ, ਕਿਉਂਕਿ ਮਾਲ ਆਪਣੀ ਦੁਕਾਨ ਦੇ ਉੱਤੇ ਕਾਫੀ ਆਉਂਦਾ ਜਾਂਦਾ ਰਹਿੰਦਾ ਸੀ ਤੇ ਆਪਣੀ ਪੋਹ ਦਾ ਕਰਕੇ ਰਸ਼ ਵੀ ਆਪਣੀ ਦੁਕਾਨ ਦੇ ਉੱਤੇ ਬਹੁਤ ਹੁੰਦਾ ਹੈ। ਤੇ ਇਸ ਕਰਕੇ ਨਾ ਹੀ ਆਪਣੀ ਵੀਡੀਓ ਬਣਾਈ ਆਪਾਂ, ਨਾ ਹੀ ਆਪਣਾ ਮਨ ਕਰਿਆ ਤੇ ਅੱਜ ਤੁਹਾਡੇ ਵਾਸਤੇ ਆਪਾਂ ਫੇਰ ਲੈ ਕੇ ਆਏ ਹਾਂ, ਕਿਉਂਕਿ ਸੇਲਾਂ ਆਪਾਂ ਲਾ ਰੱਖੀਆਂ, ਬਹੁਤ ਡਿਸਕਾਊਂਟ ਦੇ ਉੱਤੇ ਆਪਾਂ ਮਾਲ ਲਾਏ ਹੋਏ ਹੈ। ਤੇ ਅੱਜ ਇੱਕ ਆਪਣੇ ਕੋਲੇ ਸ਼ੌਲਾਂ ਦੀ ਵੈਰਾਈਟੀ ਆਈ ਹੈ ਤੇ ਬਹੁਤ ਸੋਹਣੀਆਂ ਸੋਹਣੀਆਂ ਕਲੈਕਸ਼ਨ ਆਈਆਂ ਤੇ ਡਿਸਕਾਊਂਟ ਤੇ ਲਾ ਰੱਖੀਆਂ ਨੇ। ਆਜੋ ਆਪਾਂ ਵੀਡੀਓ ਕਰਦੇ ਹਾਂ ਸਟਾਰਟ, ਸਾਰੇ ਰਲ ਕੇ ਵੀਡੀਓ ਦੇਖਦੇ ਹਾਂ। ਆਪਣੀ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਆ ਕਰੋ। ਜਿਹੜੇ ਆਪਣੇ ਚੈਨਲ ਦੇ ਨਾਲ ਭੈਣ ਭਰਾ ਨਵੇਂ ਜੁੜਦੇ ਆ, ਉਹਨਾਂ ਨੂੰ ਮੈਂ ਆਪਣਾ ਪਤਾ ਜ਼ਰੂਰ ਦੱਸ ਦਿੰਦੀ ਹਾਂ, ਕਿਉਂਕਿ ਆਪਣੀ Guru Nanak cloth house ਜਿਹੜੀ ਦੁਕਾਨ ਹੈ, ਇਹ District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਪੈਂਦਾ, ਜਿੱਥੇ ਆਪਣੀ ਸ਼ਾਪ ਹੈ ਤੇ ਮਿਸਤਰੀਆਂ ਦੀ ਦੁਕਾਨ ਅਤੇ ਮਠਾੜੂਆਂ ਦੀ ਦੁਕਾਨ ਕਰਕੇ ਇਹ ਜਾਣੀ ਜਾਂਦੀ ਹੈ। ਤੇ ਆਪਾਂ ਸਾਰੇ ਜਣੇ ਰਲ ਕੇ ਵੀਡੀਓ ਦੇਖਦੇ ਹਾਂ। ਤੁਸੀਂ ਜਿਹੜੇ ਜਿਹੜੇ ਵੀਡੀਓ ਦੇਖਦੇ ਆ, ਚੈਨਲ ਦੇ ਨਾਲ ਨਵੇਂ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਕਿਉਂਕਿ ਨੋਟੀਫਿਕੇਸ਼ਨ ਨਵੀਆਂ ਨਵੀਆਂ ਵੀਡੀਓ ਦੀ ਤੁਹਾਨੂੰ ਮਿਲਦੀ ਰਹੂਗੀ। ਤੇ ਆਜੋ ਆਪਾਂ ਸਾਰੇ ਜਣੇ ਰਲ ਕੇ ਦੇਖੀਏ ਡਿਜ਼ਾਈਨ, ਰੰਗ। ਆਪਣੇ ਕੋਲੇ ਆਏ ਨੇ ਸ਼ਾਲ ਤੇ ਉਹ ਤੁਸੀਂ ਬਹੁਤ ਪਿਆਰ ਦਿੱਤਾ ਸੀ। ਜਿਹੜੀ ਵੀਡੀਓ ਸ਼ਾਲਾਂ ਦੀ ਬਣਾਈ ਸੀ, ਆਪਣੇ ਸ਼ਾਲ ਸੀਗੇ ਜਿਹੜੇ ਉਹ ਬਹੁਤ ਛੇਤੀ ਜਿਹੜੇ ਸੀਗੇ ਵਿਕ ਗਏ ਸੀਗੇ। ਤੇ ਇਹ ਆਪਣੇ ਕੋਲੇ ਬਹੁਤ ਵੱਡੇ ਵੱਡੇ ਸ਼ਾਲ ਨੇ, ਰੰਗ ਡਿਜ਼ਾਈਨ ਇਹਨਾਂ ਦੇ ਬਹੁਤ ਸੋਹਣੇ ਨੇਗੇ। ਤੇ ਇਹ ਸ਼ਾਲ ਆਪਾਂ ਤੁਹਾਨੂੰ ਫੇਰ ਡਿਸਕਾਊਂਟ ਉਦੋਂ ਵੀ ਆਪਾਂ ਲੈਸ ਦੇ ਉੱਤੇ ਲਾਤੇ। ਇਹ ਪਿਓਰ ਪੱਛਮ ਦੇ ਸ਼ਾਲ ਨੇ, ਬਹੁਤ ਵਧੀਆ ਨੇਗੇ, ਡਿਜ਼ਾਈਨ ਇਹਨਾਂ ਦੇ ਬਹੁਤ ਸੋਹਣੇ ਨੇਗੇ। ਤੇ ਇਹ ਸ਼ਾਲ ਆਪਾਂ ਮੈਂ ਤੁਹਾਨੂੰ ਰੇਟ ਤੁਸੀਂ ਧਿਆਨ 'ਚ ਰੱਖਿਓ ਵੀ ਆਪਾਂ ਤੁਹਾਨੂੰ ਰੇਟ ਕੀ ਦੇਣਾ ਹੈ। ਰੇਟ ਇਹ ਬਹੁਤ ਇਹਦੇ ਵਾਜਬ ਰੇਟ ਨੇ, ਪੂਰੇ ਖੁੱਲੇ ਸ਼ਾਲ ਨੇਗੇ ਤੇ ਆਪਾਂ 1000 ਦੇ ਤਿੰਨ ਸ਼ਾਲ ਜਿਹੜੇ ਤੁਹਾਨੂੰ ਦੇਵਾਂਗੇ ਇਹ। ਤੇ ਇਹ ਸਿਰਫ ਤੇ ਸਿਰਫ ਤੁਹਾਨੂੰ ਮਠਾੜੂ ਸ਼ਾਪ ਦੇ ਉੱਤੋਂ ਮਿਲਣਗੇ। ਤੇ ਇਹਨਾਂ ਦਾ ਮੈਂ ਤੁਹਾਨੂੰ ਦੱਸ ਦਿੰਨੀ ਆ, ਇਹਨਾਂ ਦੇ ਕਲਰ ਇਸ ਟਾਈਪ ਹੋਣਗੇ, ਇੱਕ ਲਾਈਟ ਸ਼ੇਡ ਹੋਊਗਾ, ਇੱਕ ਇਹਨਾਂ ਦਾ ਲਾਈਟ ਸ਼ੇਡ ਹੋਊਗਾ, ਇੱਕ ਵਾਲਾ ਜਿਹੜਾ ਪਾਸਾ ਹੋਊਗਾ ਇਹਨਾਂ ਦਾ ਫਰੰਟ ਵਾਲਾ ਇਹ ਡਾਰਕ ਹੋਊਗਾ। ਇਹਦੇ 'ਚ ਵੱਖਰੇ ਵੱਖਰੇ ਰੰਗ ਡਿਜ਼ਾਈਨ ਹੋਣਗੇ ਤੇ ਸਾਰੇ ਇਹ ਵਧੀਆ ਕੁਆਲਿਟੀ ਦੇ ਸ਼ਾਲ ਹੋਣਗੇ, ਕਿਉਂਕਿ ਆਪਾਂ ਸੇਲ ਲਾ ਰੱਖੀ ਹੈ ਤੇ ਸੇਲ ਮੇਲਾ ਆਪਣੀ ਦੁਕਾਨ ਤੇ ਹੁੰਦਾ ਤੇ ਦਿਨੇ ਤਾਂ ਆਪਣੀ ਦੁਕਾਨ ਤੋਂ ਤੇ ਬਾਬੇ ਨਾਨਕ ਦੀ ਕਿਰਪਾ ਨਾਲ ਮੇਲਾ ਹੁੰਦਾ।
ਆਹ ਲਓ ਜੀ, ਸਾਰੇ ਸਾਈਜ਼ ਵੱਡੇ ਨੇ ਤੇ ਇੱਕ ਜਿਹਨੇ ਸ਼ਾਲ ਇੱਕ ਲੈਣਾ, ਉਹ ਕਿਰਪਾ ਕਰਕੇ ਆਪਾਂ ਨੂੰ ਆਰਡਰ ਨਾ ਕਰਨ ਤੇ ਆਪਾਂ ਨੂੰ ਸਿਰਫ ਤੇ ਸਿਰਫ ਜਿਹਨੇ 1000 ਦੇ ਤਿੰਨ ਸ਼ਾਲ ਲੈਣੇ ਆ, ਉਹੀ ਆਪਾਂ ਨੂੰ ਆਰਡਰ ਪਾਉਣ। ਕਲਰ ਮੈਂ ਤੁਹਾਨੂੰ, ਕਿਉਂ ਵੀਡੀਓ ਲੰਬੀ ਹੋ ਜੂ, ਮੈਂ ਕਲਰ ਤੁਹਾਨੂੰ ਕਾਫੀ ਨੇ ਆਏ ਨੇ ਜਿਹੜੇ ਇੱਕ ਕਲਰ ਦੇ ਵਿੱਚ ਕਈ ਕਈ ਸ਼ਾਲ ਨੇ, ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਡਿਜ਼ਾਈਨ ਤੁਹਾਨੂੰ ਅਲੱਗ-ਅਲੱਗ ਮਿਲਣਗੇ, ਸ਼ਾਲਾਂ ਦਾ ਸਾਈਜ਼ ਪੂਰਾ ਵੱਡਾ ਮਿਲੂਗਾ ਤੇ ਆਪਾਂ ਤੁਹਾਨੂੰ ਡਿਜ਼ਾਈਨ ਦਿਖਾ ਦਿੰਨੇ ਆ, ਕਲਰ ਦਿਖਾ ਦਿੰਨੇ ਆ ਵੀ ਇੱਕ ਰੰਗ ਦੇ ਵਿੱਚ ਕਈ ਕਈ ਆਪਣੇ ਕਲਰ ਆਏ ਹੋਣਗੇ। ਆਹ ਲਓ ਜੀ, ਇਹ ਆਪਣਾ ਗ੍ਰੀਨ ਕਲਰ ਦਾ ਆ ਗਿਆ। ਇੱਕ ਸ਼ਾਲ ਆਪਾਂ ਖੋਲ ਦਿਆ ਕਰਾਂਗੇ ਤੁਹਾਡੇ ਵਾਸਤੇ, ਕਿਉਂਕਿ ਸਾਈਜ਼ ਦਾ ਪਤਾ ਲੱਗ ਜਾਂਦਾ, ਡਿਜ਼ਾਈਨ ਦਾ ਪਤਾ ਲੱਗ ਜਾਂਦਾ। ਇਹ ਗ੍ਰੀਨ ਕਲਰ ਦਾ ਸ਼ਾਲ ਆ ਆਫ ਵਾਈਟ ਨਾਲ, ਇਹਦਾ ਜਿਹੜਾ ਬੈਕ ਸਾਈਡ ਹੈ ਆਫ ਵਾਈਟ ਹੈਗੀ ਤੇ ਇਹਦੇ ਵਿੱਚ 4 4 5 5 ਇੱਕ ਇੱਕ ਰੰਗ ਦੇ ਜਿਹੜੇ ਕਲਰ ਹੋਣਗੇ। ਡਿਜ਼ਾਈਨ ਤੁਹਾਨੂੰ ਦੱਸਿਆ ਹੀ ਆ ਵੀ ਮੈਂ ਵੱਖਰੇ ਵੱਖਰੇ ਹੋਣਗੇ ਤੇ ਇੱਕ ਸ਼ਾਲ ਦਾ ਤੁਸੀਂ ਆਰਡਰ ਨਾ ਪਾਇਓ, ਤੁਸੀਂ ਤਿੰਨ ਸ਼ਾਲਾਂ ਦਾ ਜੇ ਆਰਡਰ ਪਾਉਣਾ, ਸਿਰਫ ਤੇ ਸਿਰਫ ਤਿੰਨ ਸ਼ਾਲਾਂ ਦਾ ਆਰਡਰ ਪਾ ਸਕਦੇ ਹੋ, ਕਿਉਂਕਿ 1000 ਦੇ ਆਪਾਂ ਤਿੰਨ ਸ਼ਾਲ ਦਿੰਨੇ ਆ ਇਹ। ਤੇ ਸ਼ਾਲ ਜਿਹੜਾ ਇੱਕ ਇਹ 600 ਦਾ, 650 ਦਾ ਮਾਰਕੀਟ ਦਾ ਇਹਦਾ ਰੇਟ ਹੈ ਸ਼ਾਲ ਦਾ। ਤੇ ਆਹ ਲਓ ਜੀ, ਇਹ ਇਹਦਾ ਮਹਿਰੂਨ ਕਲਰ ਆ ਗਿਆ। ਕਰੀਮ ਤੇ ਮਹਿਰੂਨ ਦੇ ਨਾਲ ਬਹੁਤ ਸੋਹਣਾ ਇਹਦਾ ਕੰਟਰਾਸਟ ਹੈਗਾ ਸ਼ਾਲ ਦਾ। ਤੇ ਗੱਲ ਉੱਥੇ ਆ ਜਾਂਦੀ ਹੈ ਵੀ ਆਫ ਵਾਈਟ ਇਹਦਾ ਪਿਛਲੀ ਸਾਈਡ ਹੈ ਜਿਹੜੀ ਆਫ ਵਾਈਟ ਹੈਗੀ ਤੇ ਇਹਦੇ ਵਿੱਚ ਵੀ ਤੁਹਾਨੂੰ ਕਾਫੀ ਕਾਫੀ ਇੱਕ ਸ਼ਾਲ ਦੇ ਵਿੱਚ ਕਾਫੀ ਕਾਫੀ ਰੰਗ ਮਿਲ ਜਾਣਗੇ। ਆਹ ਲਓ ਜੀ, ਆਹ ਡਿਜ਼ਾਈਨ ਅਲੱਗ ਦਾ ਹੋਊਗਾ। ਆਹ ਲਓ ਜੀ, ਇਹ ਆ ਗਿਆ ਫਰੋਜੀ ਕਲਰ। ਤੇ ਤੁਹਾਡੀ ਆਪਣੀ ਖੁਦ ਦੀ ਦੁਕਾਨ ਹੋਊਗੀ, ਤੁਸੀਂ ਦੁਕਾਨ ਦੇ ਉੱਤੇ ਵੀ ਵਿਜ਼ਿਟ ਕਰ ਸਕਦੇ ਹੋਗੇ। ਘਰ ਬੈਠ ਕੇ ਚੀਜ਼ ਮੰਗਾਉਣੀ ਹੈ, ਘਰ ਬੈਠ ਕੇ ਬਾਏ ਕਰਨਾ ਤਾਂ ਤੁਸੀਂ ਆਪਣਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਤੁਸੀਂ ਘਰ ਬੈਠ ਕੇ ਵੀ ਮੰਗਾ ਸਕਦੇ ਹੋ। ਜਿਹੜੇ ਸਾਡੇ ਕੋਲੋਂ ਆਨਲਾਈਨ ਮਾਲ ਮੰਗਵਾਉਂਦੇ ਨੇਗੇ, ਉਹਨਾਂ ਨੂੰ, ਸਾਡੇ ਕਸਟਮਰਾਂ ਨੂੰ ਸਾਡੇ ਤੇ ਵਿਸ਼ਵਾਸ ਹੈ, ਪਤਾ ਹੈ, ਭਰੋਸਾ ਹੈ ਵੀ ਜਿਹੜੀ ਚੀਜ਼ ਉਹ ਕਹਿੰਦੇ ਨੇ ਸੋਈ ਉਹ ਭੇਜਦੇ ਨੇ, ਕਿਉਂਕਿ ਵਧੀਆ ਕੁਆਲਿਟੀ ਦੀ ਚੀਜ਼ ਆਪਾਂ ਰੱਖਦੇ ਹਾਂ ਤੇ ਰੇਟ ਆਪਣੇ ਇੱਕ ਹੁੰਦੇ ਨੇ। ਕੋਰੀਅਰ ਚਾਰਜ ਜਿਹੜਾ ਤੁਹਾਨੂੰ ਉਹ ਅਲੱਗ ਤੋਂ ਦੇਣਾ ਪਊਗਾ। ਇਹਦਾ ਸਾਡਾ ਸਿਰਫ ਤੇ ਸਿਰਫ ਤਿੰਨ ਸ਼ਾਲਾਂ ਦਾ ਰੇਟ 1000 ਰੁਪਈਆ ਤੇ ਕੋਰੀਅਰ ਚਾਰਜ ਦਾ ਖਰਚਾ ਤੁਹਾਨੂੰ ਲਾਉਣਾ ਪਊਗਾ। ਆਹ ਲਓ ਜੀ, ਆਹ ਆ ਗਿਆ ਇਹਦਾ ਰੈੱਡ ਕਲਰ। ਤੇ ਸੇਮ ਚੀਜ਼ ਹੋਊ ਹਰੇਕ ਦੇ, ਆਫ ਵਾਈਟ ਵਾਲਾ ਕਲਰ ਥੱਲੇ ਹੋਊਗਾ ਤੇ ਡਾਰਕ ਵਾਲਾ ਉੱਪਰ ਹੋਊਗਾ। ਦੋਨੇ ਸਾਈਡਾਂ ਤੁਸੀਂ ਆਰਾਮ ਨਾਲ ਲੈ ਸਕਦੇ ਹੋਗੇ। ਆਹ ਲਓ ਜੀ, ਇਹਦੇ ਚ ਰੰਗ ਤੁਹਾਨੂੰ ਮੈਂ ਦੱਸੀ ਜਾਂਦੀ ਹਾਂ ਵੀ ਤੁਸੀਂ ਜਿੰਨੇ ਜਿੰਨੇ ਮਰਜ਼ੀ ਚਾਹੋ ਇੱਕ ਇੱਕ ਰੰਗ ਦੇ ਪੰਜ ਪੰਜ ਸ਼ਾਲ ਵੀ ਆਪਣੇ ਕੋਲੋਂ ਲੈ ਸਕਦੇ ਹੋ। ਰੰਗ ਸਾਰੇ ਸੋਹਣੇ ਨੇ, ਸ਼ਾਲ ਨਹੀਂ ਛੱਡਣ ਵਾਲੇ। ਤੇ ਬੱਸ ਤੇ ਨੀ ਲੱਗਦਾ ਕਿਰਾਇਆ, ਹਜੇ ਤਾਂ ਲੱਗਦਾ ਨਹੀਂ, ਤੇ ਫਟਾਫਟ ਤੁਸੀਂ ਭੱਜ ਆਇਆ ਕਰੋ ਮਠਾੜੂ ਸ਼ਾਪ ਦੇ ਉੱਤੇ। ਤੁਹਾਡੀ ਆਪਣੀ ਦੁਕਾਨ ਹੈ, ਬੇਝਿਜਕ ਹੋ ਕੇ ਆਇਆ ਕਰੋ। ਤੇ ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ ਹੋ, ਬਹੁਤ ਧੰਨਵਾਦ ਹੈ ਤੁਹਾਡਾ। ਆਹ ਲਓ ਜੀ, ਇਹ ਇਹਦਾ ਆ ਗਿਆ ਬੈਕ ਸਾਈਡ ਦਾ ਡਿਜ਼ਾਈਨ।
ਆਹ ਲਓ ਜੀ, ਇਹ ਇਹਦੇ ਆ ਗਏ ਆਪਣੇ ਕੋਲੇ ਬਲੈਕ ਕਲਰ ਦੇ ਪੀਸ। ਤੇ ਤੁਸੀਂ ਧਿਆਨ ਨਾਲ ਜ਼ਰੂਰ ਸੁਣਿਓ ਵੀ ਇੱਕ ਸ਼ਾਲ ਦਾ ਤੁਸੀਂ ਆਰਡਰ ਨਾ ਪਾਇਓ ਤੇ ਤਿੰਨ ਸ਼ਾਲਾਂ ਦਾ ਆਰਡਰ ਕਰ ਸਕਦੇ ਹੋ ਤੁਸੀਂ। ਇੱਕ ਆਪਣੇ ਕੋਲੇ ਆਹ ਚੀਜ਼ ਇਦੋਂ ਪਹਿਲਾਂ ਆਈ ਸੀਗੀ, ਇਹ ਵੀ ਆਪਣੇ ਕੋਲੇ ਬਹੁਤ ਜ਼ਿਆਦਾ ਇਹਦੀ ਡਿਮਾਂਡ ਹੈ ਤੇ ਆਉਣ ਸਾਰ ਵਿਕ ਜਾਂਦਾ, ਬਹੁਤ ਵੱਡਾ ਸ਼ਾਲ ਹੈ ਇਹ। ਤੇ ਇਹਦਾ ਰੇਟ ਹੈਗਾ 350 ਦੇ ਦੋ ਸ਼ਾਲ, 350 ਦੇ ਦੋ ਸ਼ਾਲ ਹੈ। ਇੱਕ ਇੱਕ ਜਿਹੜਾ ਸ਼ਾਲ ਹੈਗਾ ਆਪਾਂ ਇਹਨੂੰ ਨਹੀਂ ਵੇਚਦੇ, ਆਪਾਂ ਸਿਰਫ ਤੇ ਸਿਰਫ 350 ਦੇ ਦੋ ਸ਼ਾਲ ਦਿੰਦੇ ਆ। ਕਲਰ ਇਹਨਾਂ ਦੇ ਵਿੱਚ ਐਤਕੀ ਜਿਹੜਾ ਹੈਗਾ ਕਲਰ ਇਹ ਕਾਫੀ ਸ਼ੇਡ ਹੀ ਆਪਣੇ ਕੋਲੇ ਅਵੇਲੇਬਲ ਹੈ। ਬਸ ਐਂ ਜੇ ਕੱਟ ਦੋ, ਐ ਕੱਟ ਦੋ। ਆਹ ਲਓ ਜੀ, ਇਹਦੇ ਵਿੱਚ ਐਤਕੀ ਇੱਕੋ ਹੀ ਰੰਗ ਆਪਣੇ ਕੋਲੇ ਆਇਆ ਹੈ। ਬਸ ਥੋੜਾ ਥੋੜਾ ਭਾਵੇਂ ਫਰਕ ਹੋਵੇ, ਕਲਰ ਸਾਰੇ ਸੇਮ ਜਿਹੇ ਨੇ। ਕੋਈ ਕਿਸੇ 'ਚ ਬਲੈਕ ਡੱਬੀ ਹੈ ਤੇ ਕਿਸੇ ਦੇ ਵਿੱਚ ਹੈਗੀ ਹੈ ਇਹ ਬਰਾਊਨ ਜੀ ਡੱਬੀ। ਤੇ ਇਹ ਕਾਫੀ ਆਪਣੇ ਕੋਲੇ ਆਏ ਨੇ ਸ਼ਾਲ, ਤੁਸੀਂ ਜਿੰਨੇ 5, 4, 10 ਜਿੰਨੇ ਵੀ ਤੁਸੀਂ ਲੈਣੇ ਆ। ਜੇ ਦੁਕਾਨਦਾਰ ਭੈਣ ਭਰਾਵਾਂ ਨੇ, ਜਿਹੜੀਆਂ ਮੇਰੀਆਂ ਭੈਣਾਂ ਘਰੇ ਕੰਮ ਕਰਦੀਆਂ ਨੇ, ਉਹਨਾਂ ਨੇ ਦੁਕਾਨ ਵਾਸਤੇ ਲੈਣਾ, ਉਹ ਆਪਣੇ ਨਾਲ ਨੰਬਰ ਸਕਰੀਨ ਤੇ ਚੱਲੀ ਜਾਂਦਾ, ਕੰਟੈਕਟ ਕਰ ਸਕਦੇ ਨੇ। ਤੇ ਕਿਉਂਕਿ ਇਹ ਆਪਣੇ ਕੋਲੇ ਆਉਣ ਸਾਰ ਸੇਲ ਹੋ ਜਾਂਦੇ ਨੇ ਸ਼ਾਲ। ਆਹ ਲਓ ਜੀ, ਆਹ ਇਹਦੇ ਆ ਗਏ ਕਰੀਮ ਚਾਰਟ, ਇਹ ਲਾਈਟ ਲਾਈਟ ਸ਼ੇਡ ਆ ਗਏ, ਆਈਸਕ੍ਰੀਮ ਚਾਰਟ ਆ ਇਹਨਾਂ ਦਾ। ਸਾਈਜ਼ ਇਹਨਾਂ ਦਾ ਵੱਡਾ ਹੋਊ, ਕਲਰ ਤੁਸੀਂ ਜਿੰਨੇ ਮਰਜ਼ੀ ਲੈ ਲਿਓ। ਆਹ ਲਓ ਜੀ, ਤੇ ਜਿਹੜੇ ਨੇ ਸ਼ਾਲ ਤੁਹਾਨੂੰ ਦੱਸੀ ਜਾਂਦੀ ਆ ਵੀ ਤੁਸੀਂ ਮੇਰੇ ਕੋਲ ਲੈਣਾ ਹੁੰਦਾ, ਵੀਡੀਓ ਕਾਲ ਕਰਕੇ ਤੁਸੀਂ ਸ਼ਾਲ ਨੂੰ ਸਿਲੈਕਟ ਕਰ ਸਕਦੇ ਹੋ ਕਲਰ। ਤੇ ਇਹ ਬਾਹਲੇ ਦਿਨ ਨਹੀਂ ਸ਼ਾਲ ਟਿਕਦੇਗੇ, ਤੁਸੀਂ ਛੇਤੀ ਛੇਤੀ ਇਹਨੂੰ ਆਰਡਰ ਕਰ ਸਕਦੇ ਹੋ ਆਪਣੇ ਕੋਲੋਂ, ਛੇਤੀ ਛੇਤੀ ਤੁਹਾਨੂੰ ਮਿਲ ਜਾਣਗੇ। ਫਿਰ ਬਾਹਲੇ ਦਿਨਾਂ ਤੋਂ ਇਹ ਨਾਲ ਦੀ ਨਾਲ ਸੇਲ ਹੋ ਜਾਂਦੇ ਨੇ। ਆਹ ਲਓ ਜੀ, ਕਿਉਂਕਿ 10 10, 15 15, 20 20 ਐ ਦੁਕਾਨਦਾਰ ਹੀ ਮੰਗਾ ਲੈਂਦੇ ਨੇ ਆਨਲਾਈਨ, ਤੇ ਆਫਲਾਈਨ ਵੀ ਆਪਣਾ ਮਾਲ ਬਾਬੇ ਨਾਨਕ ਦੀ ਕਿਰਪਾ ਨਾਲ, ਫੁੱਲ ਕਿਰਪਾ ਹੈ ਸਤਿਗੁਰ ਦੀ। ਆਹ ਲਓ ਜੀ, ਇਹਦੇ ਚ ਸਾਰੇ ਕਲਰ ਸੀਗੇ, ਇਹਦੇ ਕਲਰ ਕਾਫੀ ਨੇ, ਮੈਂ ਤੁਹਾਨੂੰ ਸਾਰੇ ਕਲਰ ਦਿਖਾਤੇ। ਆਹ ਲਓ ਜੀ, ਇਹ ਇਹਦੇ ਕਲਰ ਸੀਗੇ, ਕੋਈ ਲਾਈਟ ਡਾਰਕ ਜਿਹੜਾ ਜਿਹੜਾ ਤੁਹਾਨੂੰ ਚਾਹੀਦਾ, ਤੁਸੀਂ ਸਾਰੇ ਕਲਰ ਇਹਦੇ ਚ ਅਵੇਲੇਬਲ ਨੇਗੇ, ਤੁਸੀਂ ਲੈ ਸਕਦੇ ਹੋ ਆਪਣੇ ਕੋਲੋਂ। 350 ਦੇ ਦੋ ਸ਼ਾਲ ਨੇ ਇਹ। ਤੇ ਇੱਕ ਆਪਣੇ ਕੋਲ ਲੱਡੂ ਵਾਲਾ ਸ਼ਾਲ ਆਇਆ, ਦਿਖਾਇਓ। ਆਹ ਲਓ ਜੀ, ਇੱਕ ਆਪਣੇ ਕੋਲ ਇਹ ਲੱਡੂ ਵਾਲਾ ਸ਼ਾਲ ਆ ਜਿਹੜਾ 100 ਰੁਪਏ ਦੀ ਸੇਲ 'ਚ ਹੁੰਦਾ। ਇਹ ਗਰਲਿਸ਼ ਵਾਸਤੇ ਛੋਟੀਆਂ ਛੋਟੀਆਂ ਜਿਹੜੀਆਂ ਹੁੰਦੀਆਂ ਨੇ, ਗਰਮ ਮਸ਼ਲੀਨ ਦਾ ਸ਼ਾਲ ਹੈ, ਬਹੁਤ ਸੋਹਣਾ। ਤੇ ਇਹ 100 ਰੁਪਏ ਦਾ ਪੀਅਰ ਹੈ, ਵੀ ਇੱਕ ਪੀਸ 100 ਰੁਪਏ ਦਾ। ਇਹਦੇ ਇਦਾਂ ਲੱਡੂ ਜਿਹੇ ਲੱਗੇ ਹੋਣਗੇ, ਨਾਲੇ ਉਹ ਉੱਤੇ ਲੈ ਲਿਆ ਕਰਨਗੀਆਂ ਤੇ ਨਾਲੇ ਖੇਡ ਲਿਆ ਕਰਨਗੀਆਂ। ਇਹਦਾ ਸਾਈਜ਼ ਕਾਫੀ ਹੈਗਾ, ਇੰਨੀ ਛੋਟਾ ਜਿਹਾ ਸਾਈਜ਼ ਹੈ ਤੇ ਕਲਰ ਇਹਦੇ 'ਚ ਤੁਹਾਨੂੰ ਕਾਫੀ ਮਿਲ ਜਾਣਗੇ, ਕਾਫੀ ਕਲਰ ਨੇ। ਦੋ ਡਿਜ਼ਾਈਨ ਆਏ ਆ, ਦੋਨੋਂ ਡਿਜ਼ਾਈਨ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇੱਕ ਡਿਜ਼ਾਈਨ ਇਹ ਸਾਡੇ ਕੋਲੇ ਆਇਆ ਸੀ ਪਲੇਨ ਵਾਲਾ ਤੇ ਇਹਦੇ 'ਚ ਪਲੇਨ ਕਲਰ ਨੇਗੇ। ਇੱਕ ਮੈਂ ਤੁਹਾਨੂੰ ਦਿਖਾ ਦਿੰਨੀ ਆ, ਇਹਦੇ 'ਚ ਸਾਡੇ ਕੋਲੇ ਆਇਆ ਹੈਗਾ ਪ੍ਰਿੰਟ ਵਾਲਾ। ਇਸ ਸਾਰਿਆਂ ਦਾ ਜਿਹੜਾ ਰੇਟ ਹੈਗਾ ਉਹ ਸੇਮ ਹੋਊਗਾ, 100 ਰੁਪਿਆ।
ਤੇ ਬਸ ਇਹਦੇ ਜਿਵੇਂ ਬਲੌਕ ਪ੍ਰਿੰਟ ਜਿਹਾ ਕੀਤਾ ਹੁੰਦਾ, ਪ੍ਰਿੰਟਿੰਗ ਹੈਗੀ। ਆਹ ਲਓ ਜੀ, ਸਾਈਜ਼ ਪੂਰਾ ਵੱਡਾ ਹੈ, ਵਧੀਆ ਹਲਕੀ ਕੁਆਲਿਟੀ ਦਾ ਹੈ, ਬਹੁਤ ਸੋਹਣਾ ਹੈਗਾ। ਤੇ ਜਿਵੇਂ ਪ੍ਰਿੰਟ ਕੀਤਾ ਹੁੰਦਾ ਲੱਡੂ, ਇਹਨਾਂ ਨੇ ਲੱਡੂ ਜੇ ਨਾਲ ਲੱਗੇ ਆ, ਦੇਖੋ ਸੋਹਣੇ ਵਧੀਆ ਫੋਂਦੇ ਜੇ ਲੱਗੇ ਆ ਨਾਲ। ਤੇ ਇਹਦੇ ਵਿੱਚ ਵੀ ਆਪਣੇ ਕੋਲੇ ਕਾਫੀ ਕਲਰ ਆਏ ਨੇ। ਇਹ 100 ਰੁਪਏ ਦੀ ਸੇਲ ਵਿੱਚ ਹੈ। ਆਹ ਲਓ ਜੀ, ਇਹਦੇ 'ਚ ਕਾਫੀ ਰੰਗ ਨੇਗੇ। ਇਹ ਸਾਰੇ 100 ਰੁਪਏ ਦੀ ਸੇਲ ਵਾਲੇ ਨੇਗੇ। ਜਿਹੜਾ ਰੰਗ ਸੋਹਣਾ ਲੱਗੇ ਤੁਸੀਂ ਕੋਈ ਮਰਜ਼ੀ ਰੰਗ ਇਹਦੇ 'ਚੋਂ ਲੈ ਸਕਦੇ ਹੋਗੇ। ਇਹ ਵੀ ਆਪਣੇ ਕੋਲੇ ਮਾਲ ਕਾਫੀ ਹੈਗਾ। ਤੇ ਇੱਕ ਆਪਣੇ ਕੋਲੇ ਆਹ ਇੱਧਰ ਕਰਿਓ, ਆਹ ਲਓ ਜੀ, ਇੱਕ ਆਪਣੇ ਕੋਲੇ ਗੁਰਮੁਖੀ ਅੱਖਰਾਂ ਵਾਲੇ ਸ਼ਾਲ ਆਏ ਨੇ ਜੀ, ਜਿਹਨੂੰ ਊੜਾ ਆੜਾ ਤੇ ਪੰਜਾਬ ਦਾ ਨਕਸ਼ਾ ਬਣਿਆ। ਇਹ ਸਟਾਲ ਦਾ ਸਟਾਲ ਨਹੀਂ ਹੈਗਾ, ਇਹ ਸਟਾਲ ਨਹੀਂ, ਸ਼ਾਲ ਹੈਗਾ, ਬਹੁਤ ਵੱਡਾ ਸਾਈਜ਼। ਇਹ ਵੀ ਆਪਾਂ 350 ਦਾ ਦੇਵਾਂਗੇ ਤੁਹਾਨੂੰ, ਇੱਕ ਲੈਣਾ ਤੁਸੀਂ। ਤੇ ਜੇ ਤੁਸੀਂ 1000 ਵਾਲਿਆਂ ਦੇ ਵਿੱਚ ਪਾਉਣਾ ਤਾਂ ਆਪਾਂ 1000 ਦੇ ਤਿੰਨ ਦੇ ਵਿੱਚ ਹੀ ਪਾ ਕੇ ਦੇਵਾਂਗੇ ਤੁਹਾਨੂੰ। ਤੁਸੀਂ ਇੱਕ ਇਹ ਪੀਸ ਕਰ ਲਿਓ, ਦੋ ਪੀਸ ਤੁਸੀਂ ਦੂਜੇ ਲੈ ਲਿਓ, ਇਹ 1000 ਦੇ ਤਿੰਨ ਹੋਣਗੇ। ਤੇ ਇੱਧਰ ਆਪਾਂ ਸਿੱਧਾ ਕਰਿਓ ਥੋੜਾ ਜਿਹਾ। ਆਹ ਲਓ ਜੀ, ਇਹਦਾ ਪੰਜਾਬ ਦਾ ਨਕਸ਼ਾ ਬਣਿਆ ਹੋਊਗਾ ਤੇ ਆਪਣੀ ਮਾਂ ਬੋਲੀ ਪੰਜਾਬੀ ਊੜੇ ਵਾਲੇ ਦੀ ਜਿਹੜੇ 35 ਅੱਖਰ ਨੇ ਉਹ ਲਿਖੇ ਹੋਏ ਨੇ। ਤੇ ਸਾਈਜ਼ ਹੈਗਾ ਸ਼ਾਲ ਦਾ, ਸ਼ਾਲ ਦਾ ਸਾਈਜ਼ ਹੈ। ਤੇ ਇਹਦਾ ਬਲੈਕ ਹੈਗਾ ਪਾਸਾ ਸਿੱਧਾ ਤੇ ਆਹ ਜਿਹੜਾ ਹੈਗਾ ਇਹਦਾ ਬੈਕ ਸਾਈਡ ਹੈ। ਇਹਦੇ 'ਚ ਸਿਰਫ ਤੇ ਸਿਰਫ ਆਪਣੇ ਕੋਲੇ ਸ਼ਾਲ ਦਾ ਹੀ ਆਇਆ ਸਾਈਜ਼ ਤੇ ਰੰਗ ਇਹਦੇ 'ਚ ਆਪਣੇ ਕੋਲੇ ਕਾਲਾ ਹੀ ਹੈਗਾ, ਕਾਲੇ ਰੰਗ 'ਚ ਹੀ ਆਪਣੇ ਕੋਲੇ ਆਇਆ ਇਹ ਪੀਸ। ਤੁਸੀਂ ਜਿੰਨੇ ਮਰਜ਼ੀ ਲੈ ਲਿਓ ਤੇ 1000 ਦੇ ਤਿੰਨ ਵਾਲੇ 'ਚ ਹੀ ਇਹ ਤੁਹਾਨੂੰ ਮਿਲ ਜੂਗਾ। ਇੱਕ ਆਪਣੇ ਕੋਲੇ ਮੈਂ ਲੋਈ ਆਈ ਹੈ, ਤੁਹਾਨੂੰ ਲੋਈ ਦਿਖਾਉਣੀ ਆ। ਇਹ ਅਸੀਂ ਕਈ ਚੀਜ਼ਾਂ ਅਸੀਂ ਦਿਖਾਉਂਦੇ ਨਹੀਂ ਹੁੰਦੇ ਕਿਉਂਕਿ ਸਾਡੇ ਕੋਲੇ ਸੇਲ ਪੁਰਾਣੀ ਦੁਕਾਨਦਾਰੀ ਕਰਕੇ ਅਸੀਂ ਬਹੁਤ ਚਿਰ ਦੇ ਕਰਦੇ ਹੁੰਦੇ ਆ। ਤੇ ਇਹ ਲੋਈ ਦਾ ਸਾਈਜ਼ ਹੈਗਾ ਬਹੁਤ ਵੱਡਾ ਤੇ ਰੇਟ ਇਹਦਾ ਬਹੁਤ ਵਾਜਬ ਹੈ। ਤੇ ਇਹਦਾ ਪੀਸ ਹੈਗਾ 400 ਰੁਪਏ ਦੀ ਲੋਈ ਦੇਵਾਂਗੇ ਤੁਹਾਨੂੰ, ਬਹੁਤ ਵੱਡਾ ਸਾਈਜ਼ ਹੈ। ਤੇ ਇਹਦੇ ਥੱਲੇ ਤੋਂ ਜਿਹੜਾ ਹੈਗਾ ਪਲੇਨ ਹੈਗਾ ਤੇ ਉੱਪਰ ਇਹਦੇ ਚੈੱਕ ਬਣਿਆ ਤੇ ਡਬਲ ਬੁਣਤੀ ਦੀ ਲੋਈ ਹੈ ਤੇ ਸਾਈਜ਼ ਬਹੁਤ ਵੱਡਾ ਹੈਗਾ। ਤੇ ਸਿਰਫ ਤੇ ਸਿਰਫ ਇੱਕ ਪੀਸ ਦਾ ਰੇਟ ਹੈਗਾ 400 ਰੁਪਿਆ। ਇਹਦੇ 'ਚ ਰੰਗ ਇੱਕ ਤਾਂ ਇਹ ਵਾਲਾ ਆਇਆ ਗ੍ਰੇ ਕਲਰ ਦੇ ਨਾਲ ਤੇ ਇੱਕ ਇਹਦੇ 'ਚ ਬਰਾਊਨ ਜਿਹਾ ਕਲਰ ਆਇਆ ਹੈਗਾ। ਸਾਈਜ਼ ਸਾਰਿਆਂ ਦੇ ਫੁੱਲ ਹੋਣਗੇ। ਫਰੰਟ ਤੇ ਬੈਕ ਮੈਂ ਤੁਹਾਨੂੰ ਦਿਖਾ ਦੇਣੀ ਆ ਕਿਉਂਕਿ ਇੱਕ ਇੱਕ ਪਾਸਾ ਇਹਦਾ ਇਸ ਟਾਈਪ ਦਾ ਹੋਊਗਾ ਤੇ ਇੱਕ ਇਹਦਾ ਚੈੱਕ ਵਾਲਾ ਹੋਊਗਾ। ਜਿਹੜਾ ਇੱਕ ਪਾਸਾ ਇਹਦਾ ਚੈੱਕ ਵਾਲਾ ਆਹ ਪਲੇਨ ਆ ਗਿਆ ਤੇ ਉੱਪਰਲਾ ਪਾਸਾ ਇਹਦਾ ਚੈੱਕ ਵਾਲਾ ਆ ਗਿਆ। ਤੇ ਇਹ ਸੀਗੇ ਆਪਣੇ ਸ਼ਾਲਾਂ ਦੇ ਡਿਜ਼ਾਈਨ ਅੱਜ ਦੇ। ਤੇ ਆਪਣੇ ਕੋਲੇ ਬਹੁਤ ਸੋਹਣੀ ਵੈਰਾਈਟੀ ਆਈ ਪਈ ਹੈ ਸੂਟਾਂ ਦੀ। ਆਪਣੇ ਕੋਲੇ ਪ੍ਰਗਤੀ ਦਾ ਮਾਲ ਆਇਆ ਬਹੁਤ ਸੋਹਣਾ। ਇਹਦੇ ਮੈਂ ਤੁਹਾਨੂੰ ਕਲਰ ਡਿਜ਼ਾਈਨ ਦਿਖਾਉਣੀ ਆ। ਕੱਪੜਾ ਜਿਹੜਾ ਹੈਗਾ ਬਹੁਤ ਸੌਫਟ ਤੇ ਪੋਲਾ ਹੈ। ਆਹ ਲਓ ਜੀ, ਇਹਦਾ ਮੈਂ ਤੁਹਾਨੂੰ ਇੱਕ ਪੀਸ ਖੋਲ ਕੇ ਦਿਖਾਉਣੀ ਆ, ਬਾਕੀ ਆਪਾਂ ਤੁਹਾਨੂੰ ਦਿਖਾਵਾਂਗੇ। ਇਹਦਾ ਪ੍ਰਿੰਟ ਦੇਖੋ ਤੁਸੀਂ, ਪ੍ਰਗਤੀ ਮਿਲ ਦਾ ਮਾਲ ਹੈ, ਅਲਪਾਈਨ ਦਾ ਸੂਟ ਹੈ, ਰੇਟ ਸਿਰਫ 500 ਰੁਪਈਆ। ਇਹਦੇ 'ਚ ਤੁਹਾਨੂੰ ਮੈਂ ਕਲਰ ਦੇ ਦੇਣੀ ਆ, ਪੀਚ ਕਲਰ ਆ ਗਿਆ ਇੱਕ, ਤੇ ਇੱਕ ਆ ਗਿਆ ਆਪਣੇ ਕੋਲੇ ਪਿਸਤਾ ਕਲਰ, ਇਹਦਾ ਪਿਸਤਾ ਕਲਰ ਹੈ, ਆਹ ਲਾਈਟ ਸਰਦਈ ਹੈ, ਤੇ ਆਹ ਇਹਦਾ ਲੈਮਨ ਜਿਹਾ ਕਲਰ ਆ ਗਿਆ, ਤੇ ਆਹ ਇਹਦਾ ਆ ਗਿਆ ਲਵੈਂਡਰ ਸ਼ੇਡ। ਇਹਦੇ ਸਾਰੇ ਕਲਰ ਸੀਗੇ, ਬਹੁਤ ਪਿਆਰੇ ਆ। ਇੱਕ ਪੀਸ ਦਾ ਰੇਟ ਹੈਗਾ 500 ਰੁਪਈਆ, 5 ਮੀਟਰ ਕਟਿੰਗ ਮਿਲੂਗੀ ਤੁਹਾਨੂੰ, ਤੇ ਕਿਉਂਕਿ ਬੁਰ ਨਹੀਂ ਆਉਂਦਾ ਇਸ ਤੇ, ਬਹੁਤ ਵਧੀਆ ਕੁਆਲਿਟੀ ਹੈ। ਤੇ ਇੱਕ ਆਪਣੇ ਕੋਲੇ ਰਾਮਟੈਕਸ ਦੇ ਮਾਲ ਆਏ, ਆਪਾਂ ਤੁਹਾਨੂੰ ਰਾਮਟੈਕਸ ਦੇ ਮਾਲ ਦੀ ਵੀ ਨਿਗਾਹ ਕਢਵਾ ਦਿੰਨੇ ਆ, ਕਿਉਂਕਿ ਰਾਮਟੈਕਸ ਦਾ ਜਿਹੜਾ ਕੱਪੜਾ ਤੁਹਾਨੂੰ ਮੈਂ ਚੈੱਕ ਕਰਾ ਦਿਆਂ, ਬਹੁਤ ਵਧੀਆ ਕੁਆਲਿਟੀ ਦਾ ਹੁੰਦਾ, ਸੌਫਟ ਜਿਹਾ ਕੱਪੜਾ ਹੁੰਦਾ। ਤੇ ਆਹ ਲਓ ਜੀ, ਤੁਸੀਂ ਇੱਕ ਵਾਰੀ ਨਿਗਾਹ ਮਾਰ ਲਓ, ਇਹ ਰਾਮਟੈਕਸ ਦੇ ਪੀਸ ਨੇਗੇ ਤੇ ਮੈਚਿੰਗ ਸੂਟ ਨੇ ਇਹ, ਤੇ ਰੇਟ ਹੈ ਸਿਰਫ ਇਹਦਾ 1200 ਰੁਪਿਆ ਇੱਕ ਸੂਟ ਦਾ। ਇਹ ਆਹ ਲਓ ਜੀ, ਇਹ ਇਹਦੀ ਸ਼ਰਟ ਹੈਗੀ ਤੇ ਆਹ ਇਹਦੀ ਹੈਗੀ ਹੈ ਮੈਚਿੰਗ, ਆਹ ਇਹਦੀ ਸਲਵਾਰ ਆ ਗਈ। ਕਲਰ ਇਹਦੇ ਜਿਹੜੇ ਹੈਗੇ ਨੇ ਬਹੁਤ ਪਿਆਰੇ ਨੇਗੇ। ਚਲ ਕੋਈ ਨਹੀਂ ਹੈ, ਕਰ ਦੋ। ਆਹ ਲਓ ਜੀ, ਇਹ ਇਹਦੀ ਸਲਵਾਰ ਹੈ ਤੇ ਆਹ ਇਹਦੀ ਸ਼ਰਟ ਹੈ। ਇਹਦੇ 'ਚ ਤਿੰਨ ਰੰਗ ਨੇ, ਚੌਥਾ ਰੰਗ ਆਪਣੇ ਕੋਲ ਸੇਲ ਹੋ ਗਿਆ। ਇਹਦੇ ਮੈਂ ਕਲਰ ਤੁਹਾਨੂੰ ਦਿਖਾਉਣੀ ਆ। ਆਹ ਲਓ ਜੀ, ਅਗਲਾ ਕਲਰ ਜਿਹੜਾ ਹੈਗਾ ਆਪਣੇ ਕੋਲ ਗਾਜਰੀ ਕਲਰ ਦਾ ਇਹ। ਆਹ ਲਓ ਜੀ, ਇਹਦਾ ਗਾਜਰੀ ਕਲਰ ਹੈਗਾ ਤੇ ਨਾਲ ਇਹਦੇ ਸਲਵਾਰ ਇਹਦੀ ਆ ਸੀਗੀ। ਮੈਚਿੰਗਾਂ ਤੁਹਾਨੂੰ ਬਹੁਤ ਪਿਆਰੀਆਂ ਮਿਲਣਗੀਆਂ। ਇਹਦਾ ਕੱਪੜਾ ਤੁਹਾਨੂੰ ਦੁਖਦਾ ਨਹੀਂ, ਆਪਾਂ ਨੇ ਕਿਉਂਕਿ ਸਟਿਚਿੰਗ ਕਰਾਉਣੀ ਹੁੰਦੀ ਹੈ, ਬਾਹਰੋਂ ਸਿਲਾਈ ਕਰਾਉਣਾ ਹੁੰਦਾ ਕੱਪੜਾ, ਤੇ ਇਹਦੀ ਕਿਉਂਕਿ ਰੰਗ ਕਲਰ ਇਹਦੇ ਖਰਾਬ ਨਹੀਂ ਹੁੰਦੇ, ਬਹੁਤ ਸੋਹਣੇ ਹੈਗੇ। ਤੇ ਕੱਪੜਾ ਆਪਾਂ ਵਧੀਆ ਕੁਆਲਿਟੀ ਦਾ ਲਵਾਂਗੇ ਤੇ ਆਪਾਂ ਲੰਮਾ ਸਮਾਂ ਜਿਹੜਾ ਉਹਨੂੰ ਆਉਣ ਜਾਣ 'ਚ ਵੀ ਕਿਤੇ ਜਿੱਥੇ ਮਰਜ਼ੀ ਆਪਾਂ ਯੂਜ਼ ਕਰ ਲਈਏ, ਕਿਉਂਕਿ ਖਰਾਬ ਨਹੀਂ ਹੁੰਦਾ, ਇਹਦੀ ਕੁਆਲਿਟੀ ਬਹੁਤ ਟੌਪ ਦੀ ਹੈ। ਆਹ ਲਓ ਜੀ, ਇਹ ਇਹਦਾ ਮੂੰਗੀ ਰੰਗਾ ਜਿਹਾ ਰੰਗ ਆ ਗਿਆ। ਇਹ ਆ ਇਹਦੀ ਸਲਵਾਰ ਹੈ। ਆਹ ਲਓ ਜੀ, ਇਹਦੇ 'ਚ ਇੱਕ ਚੈੱਕ ਵਾਲਾ ਡਿਜ਼ਾਈਨ ਆਇਆ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ। ਆਹ ਡਿਜ਼ਾਈਨ ਵੀ ਇਹਦਾ ਬਹੁਤ ਸੋਹਣਾ ਹੈਗਾ। ਕੱਪੜਾ ਇਹੋ ਜਿਹਾ ਪਿਆ ਲਿਸ਼ ਲਿਸ਼ ਕਰਦਾ, ਭਾਵੇਂ ਤੁਸੀਂ 5 ਸਾਲ ਸੂਟ ਨੂੰ ਹੰਢਾ ਲਿਓ, ਲਾਂਭਾ ਨਹੀਂ ਆਉਂਦਾ ਤੁਹਾਨੂੰ। ਆਹ ਲਓ ਜੀ, ਆਹ ਇਹਦੀ ਮੈਚਿੰਗ ਹੈ, ਇਹਦੀ ਮੈਚਿੰਗ ਹੈ, ਕਲਰ ਇਹਦੇ ਸਾਰੇ ਬਹੁਤ ਸੋਹਣੇ ਨੇ। ਆਹ ਲਓ ਜੀ, ਇਹਦਾ ਕੌਫੀ ਨਾਲ ਆ ਗਿਆ ਕੰਟਰਾਸਟ, ਇਹਦਾ ਕੌਫੀ ਨਾਲ ਕੰਟਰਾਸਟ ਆ ਗਿਆ। ਮੈਂ ਇਹਦੀ ਸਲਵਾਰ ਵੀ ਦਿੰਨੀ ਆ ਨਾਲ ਤੁਹਾਨੂੰ, ਤੇ ਜਿਹੜੇ ਰੇਟ ਇਹਦੇ ਆ ਨਾਲ ਦੀ ਨਾਲ ਆਪਾਂ ਸਕਰੀਨ ਦੇ ਉੱਤੇ ਮੈਂਸ਼ਨ ਕਰਾਂਗੇ। ਇਹਦਾ ਕੌਫੀ ਨਾਲ ਕੰਟਰਾਸਟ ਸੀਗਾ। ਆਹ ਲਓ ਜੀ, ਇਹਦਾ ਇੱਕ ਅਗਲਾ ਡਿਜ਼ਾਈਨ ਆ ਗਿਆ।
ਆਪਣੇ ਕੋਲੇ ਬੇਸ਼ੱਕ ਦੁਕਾਨ ਦੇ ਉੱਤੇ 150 ਰੁਪਏ ਦਾ ਸੂਟ ਦਾ ਫਰਕ ਬੇਸ਼ੱਕ ਹੋਵੇ ਤੇ ਗੱਲ ਕਰ ਕੁਆਲਿਟੀ ਟੌਪ ਦੀ ਹੋਊਗੀ। ਇੱਕ ਵਾਰੀ ਕਸਟਮਰ ਜਿਹੜਾ ਲੈ ਗਿਆ, ਉਹ ਆਪਣੇ ਕੋਲ ਉਲਾਂਭਾ ਨਹੀਂ ਦੇਣ ਆਉਂਦਾ ਤੇ ਅਸੀਸਾਂ ਦੀ ਪੰਡ ਹੀ ਲੈ ਕੇ ਆਉਂਦਾ, ਅਸੀਸਾਂ ਦੇਣ ਹੀ ਆਉਂਦਾ ਵੀ ਤੁਹਾਡਾ ਕੱਪੜਾ ਜਿਹੜਾ ਸਟੱਫ ਹੈਗਾ ਬਹੁਤ ਵਧੀਆ, ਪੈਸੇ ਲਾ ਕੇ ਜਿਹੜਾ ਕਸਟਮਰ ਖੁਸ਼ ਹੈ, ਭੁੱਲ ਜਾਂਦਾ ਵੀ ਬਹੁਤ ਸੋਹਣਾ ਤੁਹਾਡਾ ਸਟੱਫ ਹੈ ਜਿਹੜਾ, ਅਗਲਾ ਕਹਿੰਦਾ ਵੀ ਬਹੁਤ ਵਧੀਆ ਕੁਆਲਿਟੀ ਹੈ ਤੁਹਾਡੇ ਕੋਲੇ। ਆਹ ਕਰਿਓ, ਖੋਲਿਓ ਇੱਕ। ਆਹ ਲਓ ਜੀ, ਇੱਕ ਆਪਣੇ ਕੋਲੇ ਆਇਆ ਬੁੱਢੀ ਮਾਈ ਵਾਲਾ ਡਿਜ਼ਾਈਨ। ਇਹ ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ। ਇਹਦੇ 'ਚ ਤਿੰਨ ਰੰਗ ਆਏ ਨੇ, ਤਿੰਨੋਂ ਰੰਗ ਟੌਪ ਦੇ ਨੇ। ਸੂਟ ਦਾ ਰੇਟ ਤੋਂ ਆ ਸਕਰੀਨ ਤੇ ਦਿੱਤਾ ਹੋਊਗਾ। ਸੂਟ ਨੂੰ ਬਾਏ ਕਰਨਾ ਹੋਊ ਤੇ ਚਾਹੇ ਤੁਸੀਂ ਇੱਕ ਸੂਟ ਮੰਗਾ ਲਿਓ, ਚਾਹੇ ਚਾਰ ਮੰਗਾ ਲਿਓ। ਆਹ ਲਓ ਜੀ, ਇਹਦਾ ਅਗਲਾ ਕਲਰ ਆ ਗਿਆ। ਤਿੰਨ ਕਲਰ ਇਹਦੇ ਵਿੱਚ ਆਏ ਨੇ। ਆਹ ਇਹਦਾ ਅਗਲਾ ਕਲਰ ਹੈ, ਬਹੁਤ ਸੋਹਣੇ ਕਲਰ ਨੇਗੇ ਤੇ ਕੱਪੜਾ ਤੁਸੀਂ ਫੀਲ ਕਰੋ ਮੇਰੇ ਕੋਲੇ ਹੋਵੋ ਤੇ ਇੰਨਾ ਵਧੀਆ ਕੁਆਲਿਟੀ ਦਾ ਸੌਫਟ ਸੌਫਟ ਕੱਪੜਾ ਹੈ। ਆਪਣੇ ਕੋਲੇ ਮਾਲ ਬਹੁਤ ਜ਼ਿਆਦਾ ਆਇਆ ਪਿਆ, ਕਿਉਂਕਿ ਵੀਡੀਓ ਹੋ ਜੂਗੀ ਲੰਬੀ ਤੇ ਕੋਟਰੇ ਦੇ ਮਾਲ ਆਏ ਪਏ ਆ ਮੈਚਿੰਗ ਵਾਲੇ ਬਹੁਤ ਸੋਹਣੇ। ਆਪਣੇ ਕੋਲੇ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ, ਕਿਉਂਕਿ ਅੱਜ ਸਿਰਫ ਆਪਾਂ ਤੁਹਾਨੂੰ ਇੰਨਾ ਕੁ ਮਾਲ ਦਿਖਾਵਾਂਗੇ। ਆਹ ਲਓ ਜੀ, ਇਹ ਇਹਦੇ ਸੀਗੇ ਤਿੰਨ ਕਲਰ, ਤਿੰਨੋਂ ਕਲਰ ਟੌਪ ਦੇ ਸੀਗੇ। ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਸੋਹਣੇ ਸੋਹਣੇ ਰੰਗ, ਸੋਹਣੇ ਸੋਹਣੇ ਡਿਜ਼ਾਈਨ ਆਪਾਂ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੁੰਦੇ ਰਿਹਾ ਕਰਾਂਗੇ ਤੇ ਹਮੇਸ਼ਾ ਵਾਸਤੇ ਵੀਡੀਓ ਆਪਾਂ ਤੜਕੇ ਸਵੇਰ 9 ਵਜੇ ਪਾਉਂਦੇ ਹੁੰਦੇ ਆ ਤੇ ਵੀਡੀਓ ਦੀ ਤੁਸੀਂ 9 ਵਜੇ ਵੇਟ ਕਰਿਆ ਕਰੋ। ਕਦੇ ਦੂਜੇ ਦਿਨ, ਤੀਜੇ ਦਿਨ, ਕਦੇ ਚੌਥੇ ਦਿਨ ਆਪਣੀ ਵੀਡੀਓ ਪੈਂਦੀ ਰਹਿੰਦੀ ਹੈ, ਕਿਉਂਕਿ ਛੋਟੇ ਦਿਨ ਨੇਗੇ ਤੇ ਕਸਟਮਰ ਆਪਣੇ ਕੋਲੇ ਬਹੁਤ ਹੁੰਦਾ ਦੁਕਾਨ ਦੇ ਉੱਤੇ ਤੇ ਕਈ ਵਾਰੀ ਆਪਾਂ ਲੇਟ ਵੀ ਹੋ ਜਾਂਦੇ ਹਾਂ। ਤੁਸੀਂ ਵੇਟ ਕਰਿਆ ਕਰੋ ਵੀਡੀਓ ਦੀ ਤੇ ਜਿਹੜਾ ਮੈਸੇਜ ਕਰਨਾ ਤੁਸੀਂ ਉਹ ਆਪਣਾ ਫੋਨ ਤੇ ਸਕਰੀਨ ਨੰਬਰ ਸਕਰੀਨ ਤੇ ਚੱਲੀ ਜਾਂਦਾ ਤੇ ਮੈਸੇਜ ਤੁਸੀਂ ਆਪਣੇ WhatsApp ਤੇ ਕਰਿਆ ਕਰੋ ਤੇ ਵੇਟ ਕਰਿਆ ਕਰੋ ਮੈਸੇਜ ਦੀ, ਕਈ ਵਾਰੀ ਅਸੀਂ ਲੇਟ ਹੋ ਜਾਂਦੇ ਆਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸਾਰੀਆਂ ਰਿਸ਼ਤੇਦਾਰੀਆਂ ਤੁਸੀਂ ਸ਼ੇਅਰ ਕਰਿਆ ਕਰੋ ਤੇ ਆਪਣੀ ਵੀਡੀਓ ਨੂੰ ਇੰਨਾ ਇੰਨਾ ਪਿਆਰ ਦਿੰਦੇ ਹੋ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਸਾਰਿਆਂ ਨੂੰ।